ਲਓ ਜੀ, ਅੱਜ ਤੁਹਾਨੂੰ ਦਾੜ੍ਹੀ ਬੰਨ੍ਹਣ ਦਾ ਆਸਾਨ ਤਰੀਕਾ ਦੱਸਦਾ ਮੈਂ। ਸਭ ਤੋਂ ਪਹਿਲਾਂ ਤਾਂ ਇੱਕ ਬੁਰਸ਼ ਲਓ, ਬੁਰਸ਼ ਨਾਲ ਦਾੜ੍ਹੀ ਨੂੰ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰਕੇ। ਉਸ ਤੋਂ ਬਾਅਦ ਲਓ ਕਾਲਾ ਫੀਤਾ, ਕਾਲਾ ਫੀਤਾ ਇਹਦੇ ਦਾੜ੍ਹੀ ਦੇ ਥੱਲੋਂ ਦੀ ਪਾ ਲਓ। ਇਹ ਥੱਲੋਂ ਦੀ ਪਾ ਕੇ ਇਸ ਤਰ੍ਹਾਂ ਇੱਕ ਗੱਠ ਇਹ ਦੇ ਦਿਓ, ਇੱਕ ਸਿਰਕ ਪਰਾਹੀ ਦੇ ਦਿਓ ਗੱਠ, ਜਿਹੜੀ ਆਪਾਂ ਨੂੰ ਖੋਲ੍ਹਣੀ ਆਸਾਨ ਹੋਵੇ। ਇਹ ਇਸ ਤਰ੍ਹਾਂ ਸਿਰਕ ਪਰਾਹੀ ਗੱਠ ਦੇ ਦਿਓ। ਉਸ ਤੋਂ ਬਾਅਦ ਫਿਰ ਤੁਸੀਂ ਇਸ ਤਰ੍ਹਾਂ ਬੁਰਸ਼ ਫੇਰ ਕੇ ਅਤੇ ਇਸ ਤਰ੍ਹਾਂ ਬੁਰਸ਼ ਫੇਰੋ ਅਤੇ ਉਸ ਤੋਂ ਬਾਅਦ ਬਾਜ ਨਾਲ ਦੋਨੇ ਪਾਸਿਓਂ ਦਾੜ੍ਹੀ ਕਾਲੇ ਫੀਤੇ ਦੇ ਵਿੱਚ ਇਸ ਤਰ੍ਹਾਂ ਪਾ ਦਿਓ। ਇਸ ਤਰ੍ਹਾਂ ਪਾ ਕੇ ਦਾੜ੍ਹੀ ਇਸ ਤਰ੍ਹਾਂ ਦਾੜ੍ਹੀ ਪਾ ਦਿਓ ਅਤੇ ਦਾੜ੍ਹੀ ਪਾਉਣ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਇਹਨੂੰ ਗੱਠ ਦੇ ਦਿਓ। ਇਸ ਤਰ੍ਹਾਂ ਦਾੜ੍ਹੀ ਨੂੰ ਫੜ ਕੇ ਇਸ ਤਰ੍ਹਾਂ ਗੋਲ ਕਰਕੇ ਇਸ ਤਰ੍ਹਾਂ ਇਹ ਇਸ ਤਰ੍ਹਾਂ ਗੱਠ ਦੇ ਦਿਓ। ਇਹ ਇਸ ਤਰ੍ਹਾਂ ਇਸ ਤਰ੍ਹਾਂ ਜਿੰਨੀਆਂ ਵੀ ਬੰਦੇ ਦੀਆਂ ਦਾੜ੍ਹੀ ਵੱਡੀ ਆ, ਉਨੀ ਜਿੰਨੀਆਂ ਗੱਠਾਂ ਆਉਂਦੀਆਂ ਨੇ ਉਨੀ ਗੱਠ ਦੇ ਦਿਓ। ਕੋਈ ਫਿਸਕੋ ਲਾਉਣ ਦੀ ਲੋੜ ਨਹੀਂ, ਕੋਈ ਕੈਮੀਕਲ ਲਾਉਣ ਦੀ ਲੋੜ ਨਹੀਂ, ਕੁਛ ਲਾਉਣ ਦੀ ਲੋੜ ਨਹੀਂ ਹੈਗੀ। ਸਾਰਾ ਦਿਨ ਦਾੜ੍ਹੀ ਤੁਹਾਡੀ ਨਾਲ ਉਹ ਰਹੂਗੀ। ਵਿੱਚ ਵੀਰਾਂ ਦੀ ਦਾੜ੍ਹੀ ਖਿੰਡੀ ਫਿਰ ਫਿਰੀ ਜਾਂਦੀ ਹੈ, ਸਾਰਾ ਦਿਨ ਬੁਰੀ ਲੱਗਦੀ ਹੈ। ਇਸ ਤਰ੍ਹਾਂ ਪਾ ਲਓ ਫੀਤੇ ਦੇ ਵਿੱਚ ਪਾ ਕੇ ਗੱਠ ਅਤੇ ਇਸ ਤਰ੍ਹਾਂ ਇਹਨੂੰ ਦੁਬਾਰੇ ਫੇਰ ਬੰਨ੍ਹ ਲਓ। ਪਹਿਲਾਂ ਮੈਂ ਖੋਲ੍ਹਤੀ ਤੀ ਉੱਪਰਲੀ ਗੱਠ, ਇੱਕ ਵੱਜੀ ਰਹਿਣ ਦਿਓ। ਇਹ ਇਸ ਤਰ੍ਹਾਂ ਪਾ ਕੇ ਉੱਤੋਂ ਦੀ ਆਹ ਜਿਹੜਾ ਇੱਕ ਪਾਸਾ ਵੱਡਾ ਰੱਖਿਆ ਹੋਇਆ, ਇਹਨੂੰ ਇਸ ਤਰ੍ਹਾਂ ਕਰ ਜੂੜੇ ਦੇ ਉੱਤੋਂ ਦੀ ਪਾ ਦਿਓ ਅਤੇ ਜੂੜੇ ਦੇ ਉੱਤੋਂ ਦੀ ਪਾ ਕੇ ਫਿਰ ਦੁਬਾਰਾ ਫੇਰ ਇਹਨੂੰ ਇਸ ਤਰ੍ਹਾਂ ਦਾੜ੍ਹੀ ਨੂੰ ਵਿੱਚ ਪਾ ਦਿਓ, ਜਿੰਨੀ ਕੁ ਬਾਹਰ ਨਿਕਲੀ ਹੈ। ਅਤੇ ਬਾਹਰ ਦਾੜ੍ਹੀ ਅਤੇ ਦਾੜ੍ਹੀ ਬੰਨ੍ਹਣੀ ਕੋਈ ਸੌਖੀ ਔਖੀ ਨਹੀਂ ਹੈਗੀ। ਊਈਂ ਆਪਾਂ ਕਹਿੰਦੇ ਹਾਂ ਵੀ ਦਾੜ੍ਹੀ ਐਂ ਲੱਗਦੀ ਹੈ, ਬਾਹਰ ਲੱਗਦੀ ਹੈ। ਦਾੜ੍ਹੀ ਕੇਸ ਰੱਖੋ, ਸਰਦਾਰ ਬਣੋ, ਸਰਦਾਰਾਂ ਦੇ ਪੁੱਤ ਆਪਾਂ। ਦਾੜ੍ਹੀ ਕੇਸ ਰੱਖ ਕੇ ਅਤੇ ਇਹ ਇੰਨੀ ਕੁ ਗੱਲ ਹੈ। ਇਹਨੂੰ ਢਾਠੀ ਪਰਨਾ ਬੰਨ੍ਹ ਲਓ, ਚਾਹੇ ਢਾਠੀ ਬੰਨ੍ਹ ਲਓ। ਢਾਠੀ ਬੰਨ੍ਹ ਕੇ ਪੰਜ ਸੱਤ ਮਿੰਟ ਢਾਠੀ, ਹੋਰ ਕੁਛ ਨਹੀਂ ਲਾਉਣ। ਵੱਧ ਤੋਂ ਵੱਧ ਜੇ ਇਸ ਤਰ੍ਹਾਂ ਪੱਗ ਬੰਨ੍ਹ ਲਓ, ਪੱਗ ਬੰਨ੍ਹੀ ਹੋਈ ਸੀ ਮੇਰੇ ਲਈ ਪਹਿਲਾਂ, ਅਤੇ ਇਸ ਤਰ੍ਹਾਂ ਪੱਗ ਧਰ ਕੇ ਅਤੇ ਪੱਗ ਸੈੱਟ ਕਰਕੇ ਅਤੇ ਇਸ ਤਰ੍ਹਾਂ ਦਾੜ੍ਹੀ ਕੇਸ ਰੱਖੋ। ਦਾੜ੍ਹੀ ਰੱਖਣੀ ਕੋਈ ਜ਼ਿਆਦਾ ਉਹ ਨਹੀਂ, ਔਖੀ ਨਹੀਂ ਹੈਗੀ। ਵਿੱਚ ਬੰਦ ਰੱਖਣ ਦੇ ਮਾਰੇ ਵੀਰ ਕਹਿ ਦਿੰਦੇ ਨੇ ਵੀ ਦਾੜ੍ਹੀ ਸਮਝਦੀ ਨਹੀਂ, ਐ ਨਹੀਂ ਕਰਨੀ, ਬਾਹਰ ਨਹੀਂ, ਦਾੜ੍ਹੀ ਖਿੰਡੀ ਜਾਂਦੀ ਹੈ। ਆਸਾਨ ਤਰੀਕਾ, ਫੀਤਾ ਪਾਓ ਅਤੇ ਪੰਜ ਸੱਤ ਮਿੰਟ ਬਸ। ਇਹਨੂੰ ਹੋਰ ਕੁਛ ਲਾਉਣ ਦੀ, ਕੋਈ ਫਿਸਕੋ, ਕੋਈ ਕੈਮੀਕਲ ਲਾਉਣ ਦੀ ਲੋੜ ਨਹੀਂ। ਬਸ ਵੱਧ ਤੋਂ ਵੱਧ ਤੁਸੀਂ ਗਿੱਲੇ ਗਿੱਲੇ ਉਹ ਬੰਨ੍ਹ ਸਕਦੇ ਹੋ। ਉਸ ਤੋਂ ਬਾਅਦ ਢਾਠੀ ਬੰਨ੍ਹ ਲਓ। ਢਾਠੀ ਬੰਨ੍ਹ ਕੇ ਪੰਜ ਸੱਤ ਮਿੰਟ ਬਸ ਢਾਠੀ ਬੰਨ੍ਹ ਕੇ ਰੱਖੋ, ਦਾੜ੍ਹੀ ਤਿਆਰ ਹੈ ਬਸ। ਇਸ ਤਰ੍ਹਾਂ ਢਾਠੀ ਬੰਨ੍ਹ ਕੇ ਚੱਲ ਸਰਦਾਰ ਜੀ ਬਣ ਗਏ। ਇੰਨੀ ਕੁ ਗੱਲ ਹੈ, ਘਬਰਾਉਣਾ ਨਹੀਂ ਵੀਰੇ।